ਬੁੱਗੂ ਲੈ ਲਓ ਜੋਤੇ ਜੇ ਮੰਮਾ ਦਾ ਬੁੱਗੂ ਲੈ ਲਓ, ਮੰਮਾ ਤਾਂ ਮੇਰੇ ਬਗੈਰ ਹੈ।
ਨਹੀਂ, ਮੇਲ ਹੈ ਜੀ?
ਮੈਂ ਫੀਮੇਲ ਹੈ।
ਜਿੱਦਾਂ ਵੀ ਜਿਹੜਾ ਭੈਣ ਕੰਮ ਕਰ ਰਹੀ ਆ, ਉਹ ਜੀ ਮੈਂ ਕਹਿੰਦਾ ਵੀ ਕਰੋੜ ਚੋਂ ਇੱਕ ਬੰਦਾ ਹੀ ਕਰ ਸਕਦਾ। ਬਹੁਤ ਵੱਡੀ ਸੇਵਾ ਹੈ ਇਹਨਾਂ ਦੀ। ਡੌਗ ਨਹੀਂ ਹੈ ਨਾ ਇੱਥੇ, ਤੁਹਾਡੇ ਬੱਚੇ ਹੀ ਆ ਜਿੱਦਾਂ ਹਨਾ। ਹੁਣ ਇਹ ਭੈਣ ਦੇ ਇਕੱਲਾ ਇਕੱਲਾ ਇੱਥੇ ਬੱਚਾ ਆ ਇਹਨਾਂ ਦਾ, ਹਾਂਜੀ। ਤੇ ਇਹ ਸੀਗਾ ਕੁੱਤੇ ਵੀ ਨਹੀਂ ਕਹਿੰਦੇ ਸੀਗਾ, ਸਹੀ ਸੀਗਾ। ਆਪ ਇਹਨਾਂ ਤੋਂ ਸਿੱਖਿਆ, ਬੇਬੀ ਕਹਿਣਾ ਸਿੱਖਣਾ ਸਿੱਖ- ਸਿੱਖਿਆ।
ਤੇ ਜੇ ਗੱਲ ਕਰੀਏ ਇਸ ਟਾਈਮ ਤੁਹਾਡੇ ਕੋਲ ਕਿੰਨੇ ਡੌਗ ਹੈ?
ਸਾਢੇ ਅੱਠ ਸੌ ਅੱਠ ਸੌ ਦੇ ਕਰੀਬ ਹੋਣਾ ਇਸ ਟਾਈਮ। ਆ ਵੀ ਭਰਿਆ ਪਿਆ, ਉੱਪਰਲਾ ਵੀ ਭਰਿਆ ਪਿਆ, ਆ ਵੀ ਭਰਿਆ ਪਿਆ, ਉਹ ਸਾਹਮਣੇ ਵੀ ਭਰਿਆ, ਉਹ ਵੀ ਭਰਿਆ ਪਿਆ, ਉੱਪਰ ਵਾਲਾ ਵੀ ਭਰਿਆ ਪਿਆ। ਬਹੁਤ ਔਖਾ ਆਇਆ। ਮੈਂ ਕੱਲ ਮੈਂ ਮੈਸੇਜ ਪਾਇਆ ਇਸੇ ਕਰਕੇ, ਤੇ ਕਈਆਂ ਨੇ ਪਾਏ, ਕਈ ਫਿਰ ਵੀ ਇਹ ਸੋਚਦੇ ਵੀ ਪੂਜਾ ਕੋਲ ਤਾਂ ਹੈਗਾ, ਪੂਜਾ ਡਰਾਮਾ ਕਰਦੀ ਹੈ। ਉੱਥੋਂ ਨਿਕਲੀ ਆ, ਹੁਣ ਉੱਪਰ ਸੋ ਰਹੀ ਹਾਂ। ਹੁਣ ਥੋੜੀ ਰੈਸਟ ਹੈ ਮੈਨੂੰ, ਸਰੀਰ ਵੱਲੋਂ ਵੀ ਠੀਕ ਹੈ, ਨਹੀਂ ਤਾਂ ਮੇਰੇ ਤਾਂ ਸਾਰੇ ਸਰੀਰ 'ਚ ਦਾਣੇ ਦਾਣੇ, ਧੱਫੜ, ਬੁਰਾ ਹਾਲ ਹੋ ਗਿਆ ਸੀਗਾ।
ਭੈਣ ਭਰਾਵਾਂ ਨੂੰ ਦੱਸਣ ਦਾ ਵੀ ਲੁੱਕ, ਅਸੀਂ ਜੋ ਵੀ ਪੈਸਾ ਖਰਚਿਆ ਆਪਦੇ ਹੱਥੀਂ ਖਰਚਿਆ ਆ। ਅਸੀਂ ਉੱਤੇ ਅਕੋਮੋਡੇਸ਼ਨ ਵੀ ਬਣਾ ਕੇ ਦਿੱਤੀ ਆ, ਭੈਣ ਨੂੰ ਧੱਕੇ ਨਾਲ ਬਣਾ ਕੇ ਦਿੱਤੀ ਆਪ।
ਔਰ ਤੁਸੀਂ ਇਹ ਵੀ ਦੇਖੋ, ਇੰਟਰਵਿਊ ਨਾਲ ਬੱਚੇ ਤਾਂ ਵਾਧੂ ਆਈ ਜਾਂਦੇ ਆ, ਖਾਣਾ ਦੇਣ ਵਾਲੇ ਪਿੱਛੇ ਹਟ ਜਾਂਦੇ ਆ।
Scroll punjab ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਅੱਜ ਇੱਕ ਐਸੀ ਜਗ੍ਹਾ ਤੇ ਲੈ ਕੇ ਆਇਆ ਜਿੱਥੇ ਕਿ ਸ਼ੈਲਟਰ ਬਣਾਇਆ ਗਿਆ, dog shelter. ਉੱਥੇ ਇੱਕ ਨਹੀਂ, ਦਸ ਨਹੀਂ, ਸੌ ਨਹੀਂ, ਦੋ ਸੌ ਨਹੀਂ, ਸੱਤ ਸੌ ਕੁੱਤੇ ਆ ਜਿਹੜੇ ਆ ਸ਼ੈਲਟਰ ਦੇ ਵਿੱਚ ਰੱਖੇ ਹੋਏ ਆ। ਅਲੱਗ-ਅਲੱਗ ਜਗ੍ਹਾ ਤੇ ਸ਼ੈਲਟਰ ਬਣਾਏ ਹੋਏ ਆ। ਪੂਜਾ ਰਾਣੀ ਜਿਹਦੇ ਵੱਲੋਂ ਕਾਫੀ ਸਮੇਂ ਤੋਂ ਸ਼ੈਲਟਰ ਚਲਾਇਆ ਜਾ ਰਿਹਾ ਤੇ ਜਿੱਥੇ ਕਿ ਅਵਾਰਾ ਡੋਗ ਹੈ ਉਹਨਾਂ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ। ਅ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਕਰੀਬਨ ਸੱਤ ਸੌ ਦੇ ਕਰੀਬ ਅਵਾਰਾ ਡੋਗ ਨੇ ਤੇ ਹੋਰ ਵੀ ਕਾਫੀ ਜਾਨਵਰ ਨੇ। ਤੇ ਅੱਜ ਯੂਕੇ ਤੋਂ ਅ, ਭਾਈ ਸਾਹਿਬ ਆਏ ਨੇ ਜਿਨ੍ਹਾਂ ਨੇ ਇਹ ਸਾਰਾ ਸਟੈਚਰ ਖੜਾ ਕਰਵਾਇਆ, ਇੱਥੇ ਦਾ ਕਾਰੋਬਾਰ ਕਰਾਇਆ, ਕਿਉਂਕਿ ਇੱਥੇ ਕੁੱਤਿਆਂ ਲਈ ਜਗ੍ਹਾ ਨਹੀਂ ਸੀਗੀ ਤੇ ਪੂਜਾ ਮੈਡਮ ਦੀ ਵੀਡੀਓ ਦੇਖ ਕੇ ਤੇ ਉਹਨਾਂ ਨੂੰ ਲੱਗਿਆ ਕਿ ਜਗ੍ਹਾ ਘੱਟ ਹੋਣ ਕਰਕੇ ਤੇ ਇਹਨਾਂ ਨੇ ਜਗ੍ਹਾ ਹੈ ਜਿਹੜੀ ਹੈ ਸਾਰੀ ਬਣਵਾਈ ਹੈ। ਯੂਕੇ ਤੋਂ ਸਪੈਸ਼ਲ ਲੁਧਿਆਣਾ ਪਹੁੰਚੇ ਆ। ਸਰ, ਅ, ਕਿਹੜੀ ਜਗ੍ਹਾ ਤੋਂ ਆਏ ਹੋ ਤੇ ਅ, ਪਹਿਲੇ ਪੰਜਾਬ ਦੇ ਵਿੱਚ ਰਹਿੰਦੇ ਸੀ?
ਹਾਂਜੀ, ਨਹੀਂ ਜੀ, ਸਾਡੇ ਜਨਮ ਉੱਧਰ ਇੰਗਲੈਂਡ ਦੇ ਹੀ ਆ ਤੇ ਰਹਿੰਦੇ ਅਸੀਂ ਪਹਿਲਾਂ ਕੈਂਟ ਏਰੀਏ ਸੀਗੇ ਲੰਡਨ ਦੇ ਕੋਲ ਤੇ ਹੁਣ ਬਰਮਿੰਘਮ ਦੇ ਏਰੀਏ ਦੇ ਵਿੱਚ ਆ, ਉੱਧਰ ਰਹਿੰਦੇ ਆ। ਹਾਂਜੀ ਹਾਂਜੀ ਤੇ ਉੱਦਾਂ ਇੰਡੀਆ 'ਚ ਵੈਸੇ ਗੇੜਾ ਲ- ਇੱਕ ਅੱਧਾ ਸਾਲ ਦਾ ਲੱਗਦਾ ਰਹਿੰਦਾ ਸਾਡਾ। ਹਾਂਜੀ, ਤੇ ਸਾਡੀ ਯੂਕੇ ਦੇ ਵਿੱਚ ਚੈਰਿਟੀ ਆ ਗਿੱਲ ਫਾਊਂਡੇਸ਼ਨ ਤੇ ਸਾਡਾ ਕਾਰੋਬਾਰ ਹੈ ਏਅਰਪੋਰਟ ਡਿਵੈਲਪਮੈਂਟ ਕਰਦੇ ਹਾਂ ਅਸੀਂ। ਅਸੀਂ ਮਿਡਲ ਈਸਟ ਵੀ ਕੀਤੀਆਂ ਆ, ਦੁਬਈ, ਓਮਾਨ, ਕਟਾਰ, ਸਾਊਦੀ ਵਗੈਰਾ। ਤੇ ਦੂਜਾ ਸਾਡੇ ਹੋਰ ਉੱਥੇ ਯੂਕੇ 'ਚ ਕੰਪਨੀਆਂ ਜਿਹੜੀਆਂ ਅੱਠ ਕੰਪਨੀਆਂ ਆ, ਉਹ ਸਾਰੀਆਂ ਜਿੱਦਾਂ ਵੀ ਉੱਥੇ ਇਹੀ ਰਨ ਕਰਦੇ ਆ ਤੇ ਉਹਨਾਂ ਦੇ ਵਿੱਚੋਂ ਡੋਨੇਸ਼ਨ ਅਸੀਂ ਆਪਦਾ ਹੀ ਕਲੈਕਟ ਕਰੀਦਾ, ਆਪਦੀਆਂ ਕੰਪਨੀਆਂ ਦਾ ਹੀ ਆ, ਤੇ ਫਿਰ ਟਰਾਈ ਕਰੀਦੀਆਂ ਛੋਟੀਆਂ ਛੋਟੀਆਂ ਪ੍ਰੋਜੈਕਟਾਂ ਪ੍ਰੋਜੈਕਟਾਂ ਕਰਦੀਆਂ। ਜਿੱਦਾਂ ਇਹ ਭੈਣ ਦੀ ਪੂਜਾ ਭੈਣ ਦੀ ਪੂਜਾ ਭੈਣ ਦੀ ਅਸੀਂ ਵੇਖੀ ਸੀ, ਇਹ ਇਹ ਜਿੱਦਾਂ ਵੀ ਸ਼ੈਲਟਰ ਵੇਖਿਆ ਸੀ ਉਦੋਂ, ਤੇ ਅਸੀਂ ਫਿਰ ਉਦੋਂ ਸਾਡੀ ਇੱਥੇ ਗਿੱਲ ਵੈਲਫੇਅਰ ਸੁਸਾਇਟੀ ਇਹ ਚੈਰਿਟੀ ਆ, ਅਸੀਂ ਆਪਦੇ ਮੈਂਬਰਾਂ ਨੂੰ ਕਿਹਾ ਵੀ ਜਾ ਕੇ ਵੇਖ ਕੇ ਆਓ ਵੀ ਆਪਾਂ ਜਿੰਨੀ ਕੁ ਜੋਗੇ ਹੈਗੇ ਆਪਾਂ ਇਹਨਾਂ ਦੀ ਸਪੋਰਟ ਕਰੀਏ। ਹਾਂਜੀ, ਉੱਥੋਂ ਸ਼ੁਰੂ ਹੋਇਆ।
ਸਰ, ਜਿਵੇਂ ਕਿ ਪਹਿਲੇ ਇੱਥੇ ਸਾਰਾ ਕੱਚਾ ਸੀਗਾ ਨਾ, ਅ, ਤੁਸੀਂ ਦੇਖੀ ਹੋਣੀ ਆ ਵੀਡੀਓ ਦੇ ਵਿੱਚ, ਤੇ ਉਹ ਦੇਖ ਕੇ ਅ, ਲੱਗਿਆ ਸੀਗਾ ਪਹਿਲੇ ਤਾਂ ਸ਼ੌਕ ਨਹੀਂ ਹੋ ਗਈ ਕਿ ਇੱਕ ਲੇਡੀ ਹੋ ਕੇ ਘਰ ਦੇ ਵਿੱਚ ਇੰਨੇ ਸਾਰੇ ਕੁੱਤੇ ਰੱਖੇ ਹੋਏ ਆ?
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਪਹਿਲਾਂ ਜਦੋਂ ਅਸੀਂ ਆਏ ਸੀ ਇੱਥੇ ਵੇਖ ਕੇ ਵੀ ਗਏ, ਬਹੁਤ ਬੁਰਾ ਹਾਲ ਸੀਗਾ ਤੇ ਭੈਣ ਦਾ ਰਹਿਣਾ ਬਹਿਣਾ ਵੀ ਜਿੱਦਾਂ ਵੀ ਬੇਬੀਆਂ ਦੇ ਨਾਲ ਹੀ ਸੀਗਾ ਤੇ ਬਹੁਤ ਜ਼ਿਆਦਾ ਸ਼ੌਕ ਹੋਈ ਉਸ ਵੇਲੇ। ਤੇ ਪਰ ਜਿੱਦਾਂ ਵੀ ਜਿਹੜਾ ਭੈਣ ਕੰਮ ਕਰ ਰਹੀ ਆ ਉਹ ਜੀ ਮੈਂ ਕਹਿੰਦਾ ਵੀ ਕਰੋੜ ਚੋਂ ਇੱਕ ਬੰਦਾ ਹੀ ਕਰ ਸਕਦਾ। ਬਹੁਤ ਵੱਡੀ ਸੇਵਾ ਹੈ ਇਹਨਾਂ ਦੀ। ਸਾਡੀ ਤਾਂ ਸੇਵਾ ਹੀ ਕੁਛ ਨਹੀਂ ਗੀ, ਅਸੀਂ ਤਾਂ ਚਲੋ ਆਏ ਹਾਂ ਦਸ ਵੀਹ ਮਿੰਟ ਹੁਣ ਇੱਥੇ ਆਪਾਂ ਗੱਲ ਕਰਦੇ ਹਾਂ, ਚੱਲ ਜਾਣਾ, ਪਰ ਇਹ ਰਾਤ ਦਿਨ ਜਿਹੜੀ ਸੇਵਾ ਕਰਦੇ ਜੀ, ਬਹੁਤ ਵੱਡੀ ਸੇਵਾ ਹੈ ਇਹਨਾਂ ਦੀ।
ਕਹਿੰਦੇ ਕਿ ਅ, ਜਿਵੇਂ ਕਿ ਇੱਥੇ ਖੜਨਾ ਮੁਸ਼ਕਲ ਹੋ ਰਿਹਾ, ਸਮੈਲ ਇੰਨੀ ਆ ਰਹੀ ਹੈ ਨਾ, ਇਹ ਦਿਨ ਰਾਤ ਇੱਥੇ ਰਹਿੰਦੇ ਆ, ਬਾਹਰ ਨਹੀਂ ਜਾਂਦੇ ਛੱਡ ਕੇ। ਕਹਿੰਦੇ ਕਿ ਜਦੋਂ ਇਹ ਭੌਂਕਣਾ ਬੰਦ ਕਰ ਦਿੰਦੇ ਆ, ਮਨ ਨੂੰ ਕੁਝ ਹੋਣ ਲੱਗ ਜਾਂਦਾ, ਕਿਸੇ ਨੂੰ ਕੁਝ ਹੋ ਤਾਂ ਨਹੀਂ ਗਿਆ ਕਿਤੇ?
ਹਾਂਜੀ ਹਾਂਜੀ, ਹੋ ਹੋ ਜਾਂਦਾ ਹੀ ਆ ਵੀ ਇਹ dog lover ਆ ਜੀ। ਉਹਨਾਂ ਨੇ ਇਹ ਇਹ ਜੀ ਡੌਗ ਨਹੀਂ ਹੈ ਨਾ, ਇਹ ਫਿਰ ਤੁਹਾਡੇ ਬੱਚੇ ਹੀ ਆ ਜਿੱਦਾਂ ਹਨਾ। ਹੁਣ ਇਹ ਭੈਣ ਦੇ ਇਕੱਲਾ ਇਕੱਲਾ ਇੱਥੇ ਬੱਚਾ ਆ ਇਹਨਾਂ ਦਾ। ਹਾਂਜੀ, ਤੇ ਇਹ ਸੀਗਾ ਕੁੱਤੇ ਵੀ ਨਹੀਂ ਕਹਿੰਦੇ ਸੀਗਾ, ਸਹੀ ਸੀਗਾ। ਆਪ ਇਹਨਾਂ ਤੋਂ ਸਿੱਖਿਆ, ਬੇਬੀ ਕਹਿਣਾ ਸਿੱਖਣਾ ਸਿੱਖ- ਸਿੱਖਿਆ ਵੀ ਇਹ ਗੱਲ ਸਹੀ ਆ, ਇਹ ਨਿਆਣਿਆਂ ਤੋਂ ਜ਼ਿਆਦਾ ਕਰਦੇ ਆ। ਹਾਂਜੀ, ਬਾਕੀ ਜਿਹੜੀ ਸਮੈਲ ਆ ਹੁਣ ਇਹ ਯੂਜ਼ ਟੂ ਹੋਏ ਆ, ਤਾਂ ਹੀ ਉਹ ਇਹਨਾਂ ਨੂੰ ਹੁਣ ਅਸੀਂ ਫੈਸਿਲਿਟੀ ਉੱਤੇ ਬਣਾ ਕੇ ਦਿੱਤੀ ਆ ਵੀ ਭੈਣ ਤੁਸੀਂ ਉੱਤੇ ਰਵੋ, ਕੰਮ ਵੀ ਥੱਲੇ ਕਰੋ, ਆਓ ਹਾਂ ਤੇ ਲੁੱਕ ਆਫਟਰ ਵੀ ਕਰੋ, ਪਰ ਆਪਦਾ ਤੁਹਾਨੂੰ ਆਪਦੀ ਅਕੋਮੋਡੇਸ਼ਨ ਤੁਹਾਡੀ ਅੱਡ ਹੋਣੀ ਚਾਹੀਦੀ ਆ, ਬੱਚਿਆਂ ਦੇ ਨਾਲ ਨਹੀਂ ਕਰਕੇ। ਜਦ ਤੱਕ ਭੈਣ ਆ ਉਦ ਤੱਕ ਇਹ ਸ਼ੈਲਟਰ ਆ। ਹਾਂਜੀ, ਉਦੋਂ ਪਤਾ ਨਹੀਂ ਰੱਬ ਨੇ ਕੀ ਹੋਣਾ, ਕਿੱਦਾਂ ਨਹੀਂ ਹੋਣਾ। ਹਾਂਜੀ ਹਾਂ।
ਕਹਿੰਦੇ ਕਈ ਸਵਾਲ ਉੱਠਣ ਲੱਗ ਪਏ ਸੀਗੇ ਕਿ ਕਾਫੀ ਪੈਸੇ ਇਕੱਠੇ ਕਰ ਲਏ ਕਹਿੰਦੇ ਪੂਜਾ ਨੇ, ਕੋਠੀ ਬਣਾ ਲਈ ਹੈ। ਲੋਕਾਂ ਦੇ ਵਿੱਚ ਇਹ ਮੈਸੇਜ ਆਣਾ ਸ਼ੁਰੂ ਹੋ ਗਿਆ ਸੀ, ਕਹਿੰਦੇ ਕੁੱਤਿਆਂ ਦੇ ਨੂੰ ਲੈ ਕੇ ਕਹਿੰਦੇ ਪੈਸੇ ਇਕੱਠੇ ਕਰਨ ਲੱਗ ਪਏ, ਇਦਾਂ ਦੇ ਮੈਸੇਜ ਸ਼ੁਰੂ ਹੋ ਗਏ ਸੀਗੇ, ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਸੀ।
ਹਾਂਜੀ, ਉਹ ਭਾਜੀ ਫਿਰ ਤੁਹਾਨੂੰ ਪਤਾ ਆਪਣੀ ਜਿਹੜੀ ਲੋਕਾਂ ਦੀ ਕਈਆਂ ਦੀ ਸੋਚ ਆ, ਬਹੁਤ ਛੋਟੀ ਸੋਚ ਆ। ਹਾਂਜੀ, ਉਹ ਇਹ ਪ੍ਰਮੋਟ ਨਹੀਂ ਕਰਦੇ ਇਹ ਚੀਜ਼ ਨੂੰ ਵੀ ਹਾਂ ਵੀ ਇਹ ਲੇਡੀ ਕੰਮ ਕੀ ਕਰ ਰਹੀ ਆ, ਕਿੱਥੋਂ ਸ਼ੁਰੂ ਹੋਈ ਆ, ਕੌਣ ਇਹਨਾਂ ਦੀ ਸਪੋਰਟ ਕਰਦਾ, ਉਹ ਪੁੱਠਾ ਸੋਚਦੇ। ਮੈਂ ਇਹ ਕਹਿ ਇੰਗਲ ਮੇਰਾ ਆਉਣ ਦਾ ਅੱਜ ਕਾਰਨ ਇੱਥੇ ਤਾਂ ਇਹੀ ਆ ਵੀ ਆ ਭੈਣ ਭਰਾਵਾਂ ਨੂੰ ਦੱਸਣ ਦਾ ਵੀ ਲੁੱਕ, ਅਸੀਂ ਜੋ ਵੀ ਪੈਸਾ ਖਰਚਿਆ ਆਪਦੇ ਹੱਥੀਂ ਖਰਚਿਆ ਆ। ਅਸੀਂ ਉੱਤੇ ਅਕੋਮੋਡੇਸ਼ਨ ਵੀ ਬਣਾ ਕੇ ਦਿੱਤੀ ਆ, ਭੈਣ ਨੂੰ ਧੱਕੇ ਨਾਲ ਬਣਾ ਕੇ ਦਿੱਤੀ ਆਪ ਕਿ ਨਹੀਂ ਭੈਣ, ਜਿਹੜੀ ਸਹੀ ਗੱਲ ਆ ਹਨਾ। ਤੇ ਅਸੀਂ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਸੋਚ ਲਓ ਵੀ ਇੱਦਾਂ ਤੁਹਾਨੂੰ ਰਹਿਣਾ ਪੈਣਾ, ਅਸੀਂ ਬਣਾ ਕੇ ਦੇਵਾਂਗੇ ਅਕੋਮੋਡੇਸ਼ਨ।
ਸੋਚਣ ਦਾ ਟਾਈਮ ਦਿੱਤਾ ਸੀ ਪੈਸਾ।
ਇਹ ਤੇ ਅਕੋਮੋਡੇਸ਼ਨ ਵੀ ਨਹੀਂ ਕਹਿੰਦੇ ਬਣਾ ਕੇ ਦਿਓ, ਅਸੀਂ ਆਪ ਬਣਾ ਕੇ ਦਿੱਤੀ, ਇਹਨਾਂ ਨੂੰ ਪੈਣੀ ਨਹੀਂ ਦਿੱਤੀ। ਤੇ ਬਾਕੀ ਇੱਦਾਂ ਆ ਵੀ ਜੇ ਹੁਣ ਸੋਚ ਆ ਸਾਡੇ ਭੈਣ ਭਰਾਵਾਂ ਦੀ, ਉਹਨਾਂ ਨੂੰ ਜ਼ਰੂਰ ਚੇਂਜ ਕਰਨੀ ਪੈ ਚਾਹੀਦੀ ਆ। ਤੇ ਬਾਕੀ ਇਹਨਾਂ ਦੀ ਸੇਵਾ ਫੁੱਲ ਕਰਨ। ਜਿੱਥੇ ਜੀ ਛੇ ਸੌ ਬੱਚਾ ਸੀ, ਹੁਣ ਸਾਢੇ ਸੱਤ ਸੌ ਅੱਠ ਸੌ ਬੱਚਾ ਆ। ਇਹਨਾਂ ਦੀ ਸੇਵਾ ਫੁੱਲ ਕਰਨ, ਇਹ ਨਹੀਂ ਵੀ ਸੇਵਾ ਘੱਟ ਗਈ ਵੀ ਪਤਾ ਨਹੀਂ ਉੱਥੋਂ ਇੰਗਲੈਂਡ ਚੋਂ ਕੀ ਆਈ ਜਾਂਦਾ, ਅਮਰੀਕਾ ਚੋਂ ਕੀ ਆ। ਇਹ ਸੋਚ ਬਹੁਤ ਗਲਤ ਸੋਚ ਆ। ਬਾਕੀ ਕਿਸੇ ਨੇ ਵੀ ਦੇਣੇ ਉਹਨਾਂ ਦੀ ਉਹਨਾਂ ਦੀ ਸੇਵਾ ਆ ਜੀ। ਭਾਵੇਂ ਚਲੋ ਭੈਣ ਜੇ ਹੇਰਾ ਫੇਰੀ ਜੇ ਹੈ ਨਹੀਂ, ਇਹ ਕਰਦੀ ਤਾਂ ਹੈ ਨਹੀਂ ਨਾ। ਜਿਹੜਾ ਬੰਦਾ ਇਸ ਲੈਵਲ 'ਤੇ ਕੰਮ ਕਰਦਾ ਉਹ ਹੇਰਾ ਫੇਰੀ ਨਹੀਂ ਕਰ ਸਕਦਾ। ਇਹ ਗੱਲ ਹੰਡਰਡ ਪਰਸੈਂਟ ਕਲੀਅਰ ਕਰਦਾ ਮੈਂ। ਹਾਂਜੀ।
ਮੈਮ, ਕਹਿੰਦੇ ਗੱਲਾਂ ਸ਼ੁਰੂ ਹੋ ਗਈਆਂ ਸੀ ਹਨਾ ਇਦਾਂ ਦੀਆਂ ਕਿ ਪੂਜਾ ਨੇ ਬੜੇ ਪੈਸੇ ਕਮਾ ਲਏ, ਕੋਠੀ ਪਾ ਲਈ ਹਨਾ, ਹਨਾ ਕਿੱਦਾਂ ਇਹ ਕੀ
ਹਾਂ, ਕੋਠੀ ਪਾਲੀ, ਸੈਪਰੇਟ ਹੋ ਗਈ। ਉਹ ਜਿਹੜਾ ਕੋਈ ਪੰਜ ਬੋਰੀਆਂ ਦਿੰਦਾ ਸੀਗਾ ਉਹ ਦੋ ਦੇਣ ਲੱਗ ਗਿਆ, ਜਿਹੜਾ ਕੋਈ ਵੀਹ ਦਿੰਦਾ ਸੀ ਉਹ ਦਸ ਦੇਣ ਲੱਗ ਗਿਆ ਪੈਡਾਗਰੀ ਦੀਆਂ ਫੀਡ ਤੋਂ। ਵੀ ਲੋਕਾਂ ਨੂੰ ਐਂ ਹੋ ਗਿਆ ਵੀ ਪੂਜਾ ਕੋਲ ਆਈ ਜਾਂਦੇ ਆ, ਦੁੱਧ ਵਾਲੇ ਪੈਸੇ ਦੇਣੇ ਬੰਦ ਹੋ ਗਏ ਆ। ਆਪਾਂ ਕੋਲ ਕਮ ਸੇ ਕਮ ਰੋਜ਼ ਦਾ ਪੰਜਾਹ ਕਿੱਲੋ ਤੋਂ ਉੱਪਰ ਦੁੱਧ ਹੁੰਦਾ ਹਨਾ, ਉਹ ਪੈਸੇ ਹਟ ਗਏ। ਬਹੁਤ ਔਖਾ ਆਇਆ। ਮੈਂ ਕੱਲ੍ਹ ਮੈਂ ਮੈਸੇਜ ਪਾਇਆ ਇਸੇ ਕਰਕੇ, ਤੇ ਕਈਆਂ ਨੇ ਪਾਏ, ਕਈ ਫਿਰ ਵੀ ਇਹ ਸੋਚਦੇ ਵੀ ਪੂਜਾ ਕੋਲ ਤਾਂ ਹੈਗਾ, ਪੂਜਾ ਡਰਾਮਾ ਕਰਦੀ ਹੈ। <laughs> ਇਹੀ ਗੱਲਾਂ ਨੇ। ਇਸੇ ਕਰਕੇ ਮੈਂ ਅੱਜ ਸਰ ਨੂੰ ਵੀ ਕਿਹਾ ਸੀ ਤੁਸੀਂ ਆ ਕੇ ਆਪ ਦੱਸੋ ਕਿ ਸ਼ੈਲਟਰ ਅਸੀਂ ਬਣਾ ਕੇ ਦਿੱਤਾ ਔਰ ਤੁਸੀਂ ਉੱਦਾਂ ਹੀ ਸੇਵਾ ਕਰਨੀ ਹੋ, ਉੱਦਾਂ ਹੀ ਜਸਵੰਤ ਕੱਢਣਾ ਜਿਵੇਂ ਤੁਸੀਂ ਕੱਢਦੇ ਹੋ। ਦੇਖੋ, ਇਨਸਾਨਾਂ ਲਈ, ਸਾਰਿਆਂ ਲਈ ਜਸਵੰਤ ਹਰੇਕ ਕੋਈ ਬੋਲਣ ਬੋਲਣ ਵਾਲੇ ਇਨਸਾਨ ਹੈ, ਇਹਨਾਂ ਨੇ ਬੋਲ ਕੇ ਨਹੀਂ ਦੱਸਣਾ। ਔਰ ਤੁਸੀਂ ਇਹ ਵੀ ਦੇਖੋ, ਇੰਟਰਵਿਊ ਨਾਲ ਬੱਚੇ ਤਾਂ ਵਾਧੂ ਆਈ ਜਾਂਦੇ ਆ, ਖਾਣਾ ਦੇਣ ਵਾਲੇ ਪਿੱਛੇ ਹਟੀ ਜਾਂਦੇ ਆ। ਫਿਰ ਇਹ ਕਿੱਦਾਂ ਹੋਊਗਾ? ਫਿਰ ਇੰਨੀ ਇਮਾਰਤ ਇਕੱਠੀ ਕਰਨ ਦਾ ਵੀ ਕਿਵੇਂ ਹੋਊਗਾ ਜਦ ਆਪਾਂ ਇਹਨਾਂ ਨੂੰ ਖਾਣਾ ਹੀ ਨਹੀਂ ਮਿਲੂਗਾ?
ਇਹ ਕਾਰਨ ਕੀ ਆ, ਕਿਉਂ ਲੋਕ ਜਿਹੜੇ ਲੋਕ ਇੱਥੇ ਤੁਸੀਂ ਕਹਿੰਦੇ ਦਸ ਕਿਲੋ ਚੀਜ਼ ਦੇ ਕੇ ਜਾਂਦੇ ਸੀ ਉਹ ਕਿਉਂ ਦੋ ਤੇ ਆ ਗਏ, ਕਾਰਨ?
ਕਾਰਨ ਇਹ ਆ, ਆਏ ਦੇਖਿਆ ਸ਼ੈਲਟਰ ਬੰਦ ਆ, ਉਹਨਾਂ ਨੂੰ ਐਂ ਲੱਗਿਆ ਵੀ ਪੂਜਾ ਕੋਲ ਬਹੁਤ ਪੈਸਾ ਆਂਦਾ। ਹੁਣ ਵੀ ਤੁਹਾਨੂੰ ਰਾਜਗਿੱਲ ਸਾਹਿਬ ਨੇ ਦੱਸਿਆ ਵਾ ਕਿ ਸ਼ੈਲਟਰ ਉਹਨਾਂ ਨੇ ਹੀ ਬਣਾ ਕੇ ਦਿੱਤਾ, ਉਹਨਾਂ ਨੇ ਹੀ ਪੈਸਾ ਖਰਚਾ, ਮੈਂ ਉਹਨਾਂ ਤੋਂ ਪੈਸਾ ਨਹੀਂ ਲਿਆ।
ਸਿਰਫ ਉਹਨਾਂ ਨੇ ਸ਼ੈਲਟਰ ਬਣਾ ਕੇ ਦਿੱਤਾ, ਖਾਣਾ ਆਪਾਂ ਹੀ ਜਿਹੜੇ ਲੋਕ ਆ ਉਹਨਾਂ ਨੇ ਹੀ ਦੇਣਾ। ਉਹ ਜਿਹੜਾ ਪਹਿਲਾ ਜਿਹੜਾ ਆਪਣਾ ਪੁਰਾਣਾ ਸ਼ੈਲਟਰ ਤੁਸੀਂ ਆਏ ਹੋਏ ਹੋ ਜਦੋਂ ਪੁਰਾਣਾ, ਉਹ ਵੀ ਸਾਰਾ ਉਹਨਾਂ ਨੇ ਪਲਸਤਰ ਕਰਾਤਾ। ਮੈਂ ਇਹੀ ਬੇਨਤੀ ਕਰਦੀ ਹਾਂ ਬਾਰ-ਬਾਰ ਕਿ ਆਪਣਾ ਸਭ ਰੈਡੀ ਹੋ ਗਿਆ ਉਹਨਾਂ ਨੇ। ਦੇਖੋ, ਬੱਚਿਆਂ ਲਈ ਇੱਕ ਆਸ਼ਿਆਨਾ ਬਣ ਗਿਆ ਹੈ ਨਾ, ਸਿਰਫ ਇੱਕ ਖਾਣੇ ਦੀ ਜ਼ਰੂਰਤ ਆ। ਤੁਸੀਂ ਗਲਤ ਨਾ ਸੋਚੋ ਨਾ। ਉਹ ਤੁਹਾਡੇ ਸਾਹਮਣੇ ਇਹ ਇੰਟਰਵਿਊ ਦਾ ਤਾਂ ਹੀ ਸੀਗਾ ਮੇਰਾ ਮਕਸਦ। ਮੈਂ ਸਾਨੂੰ ਰੋ ਕੇ ਕਿਹਾ, ਸਰ ਤੁਸੀਂ ਉਹ ਇੱਥੇ ਆਓ, ਮੇਰੀ ਬਹੁਤ ਪ੍ਰੋਬਲਮ ਵਧੀ ਜਾਂਦੀ ਹੈ, ਬੱਚਿਆਂ ਨੂੰ ਖਾਣਾ ਨਹੀਂ ਅਰੇਂਜ ਹੋ ਰਿਹਾ, ਮੈਂ ਕਿੱਥੇ ਜਾਊਂਗੀ, ਕੀ ਕਰੂੰਗੀ? ਅ ਮੈਨੂੰ ਇਹ ਵੀ ਨਹੀਂ ਹੈ ਵੀ ਪਰਚੀਆਂ ਚੱਕ ਕੇ ਸੜਕਾਂ ਤੇ, ਮੈਂ ਅੱਜ ਤੱਕ ਗਈ ਨਹੀਂ ਕਦੀ।
ਕਹਿੰਦੇ ਇੱਕ ਇੱਕ ਵਾਰੀ ਤੁਸੀਂ ਕਾਫੀ ਪਰੇਸ਼ਾਨ ਹੋ ਗਏ ਸੀ ਨਾ, ਅ, ਚ ਡੌਗ ਜ਼ਿਆਦਾ ਹੋ ਗਏ ਸੀ, ਜਗ੍ਹਾ ਘੱਟ ਗਈ ਸੀ, ਰੋ ਪਏ ਸੀਗੇ ਤੇ ਉਸ ਤੋਂ ਬਾਅਦ ਵੀਡੀਓ ਕਾਫੀ ਵਾਇਰਲ ਹੋਈ, ਇਹਨਾਂ ਤੱਕ ਪਹੁੰਚੀ।
ਹਾਂਜੀ ਹਾਂਜੀ, ਉਦੋਂ ਮੀਂਹ ਆਇਆ, ਮਤਲਬ ਕਿ ਝੌਂਪੜੀਆਂ ਪਾਈਆਂ ਹੋਈਆਂ ਸੀ, ਬਿਮਾਰ ਬੱਚੇ। ਹੁਣ ਤਾਂ ਹੋਸਪਿਟਲ ਬਣਿਆ ਹੋਇਆ ਸਾਈਡ 'ਤੇ, ਉਹ ਸਾਰੇ ਬਿਮਾਰ ਬੱਚਿਆਂ ਦਾ ਅਸੀਂ ਇਲਾਜ ਨਾ ਝੌਂਪੜੀ 'ਚ ਕਰਦੇ ਸੀ। ਉਹ ਬਾਰਿਸ਼ ਆਈ, ਸਾਰੀ ਝੌਂਪੜੀ ਭਰ ਗਈ, ਸਾਰੇ ਅੱਧੇ ਬੱਚੇ ਮੇਰੇ ਕਮਰੇ 'ਚ ਬਿਮਾਰ, ਠੀਕ ਹੈ ਨਾ, ਸਾਰੇ ਮਤਲਬ ਕਿ ਇੰਨੀ ਪਰੇਸ਼ਾਨ ਸੀ। ਔਰ ਮੈਂ ਉਹਦੇ 'ਚ ਇਹੀ ਵੀ ਬੋਲਿਆ ਸੀ ਕਿ ਜੇ ਮੈਂ ਬੱਚਿਆਂ ਨੂੰ ਨਾ ਕਰ ਪਾਈ ਨਾ, ਜਿਸ ਦਿਨ ਮੈਂ ਖਾਣਾ ਨਾ ਦੇ ਪਾਈ ਜਾਂ ਇਹਨਾਂ ਦਾ ਨਾਮ, ਮੈਂ ਸੁਸਾਈਡ ਕਰ ਲੈਣਾ। ਤੇ ਉਹ ਸਰ ਨੇ ਵੀਡੀਓ ਦੇਖੀ ਆ ਤਾਂ ਇਹ ਆਏ ਨੇ, ਇਹਨਾਂ ਨੇ ਮੈਨੂੰ ਪੁੱਛਿਆ ਵੀ ਕੀ ਚਾਹੀਦਾ ਤੈਨੂੰ? ਮੈਂ ਕਿਹਾ ਮੈਨੂੰ ਪਹਿਲਾਂ ਜਗ੍ਹਾ ਚਾਹੀਦੀ ਹੈ, ਸਾਹਮਣੇ ਵਾਲੀ ਜਗ੍ਹਾ ਮਿਲ ਜੇ, ਚਾਹੇ ਤੁਸੀਂ ਐਡਵਾਂਸ ਦੇ ਦਿਓ, ਕਿਸ਼ਤਾਂ ਆਪੇ ਹੌਲੀ ਹੌਲੀ ਮੈਂ ਕਰ ਲੂੰ। ਕਹਿੰਦੇ ਨਹੀਂ, ਮੈਂ ਲੈ ਕੇ, ਇਹਨਾਂ ਨੇ ਲੈ ਕੇ ਰਜਿਸਟਰੀ ਮੇਰੇ ਨਾਲ ਕਰਾਈ ਆ, ਪਾ ਕੇ ਦਿੱਤਾ। ਹਾਲਾਂਕਿ ਜਦੋਂ ਇਹਨਾਂ ਨੇ ਦੇਖਿਆ ਕਿ ਬੱਚਿਆਂ ਦੇ ਨਾਲ ਸੌਂਦੀ ਆ, ਉਹ ਵੀ ਇਹਨਾਂ ਨੇ ਮੈਨੂੰ ਦੋ ਰੂਮ ਆਪਣੇ ਰੈਸਟ। ਮੈਨੂੰ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਸੀ ਮੇਰੇ ਬੱਚੇ
ਹੂੰ ਪਤਾ ਲੱਗਿਆ ਕਹਿੰਦੇ ਕਿ ਅ, ਉਹਨਾਂ ਦੇ ਨਾਲ ਡੌਗ ਦੇ ਨਾਲ ਰਹਿਣ ਨਾਲ ਸਮੈਲ ਹੋਣਾ, ਬਲੱਡ 'ਚ ਇਨਫੈਕਸ਼ਨ ਹੋ ਗਈ ਸੀ।
ਹਾਂ, ਬਲੱਡ 'ਚ ਬਲੱਡ 'ਚ ਇਨਫੈਕਸ਼ਨ ਹੋ ਗਈ ਸੀ ਮੇਰੇ ਕਾਫੀ, ਮਤਲਬ ਕਿ ਹਜੇ ਦਵਾਈ ਤਾਂ ਮੈਂ ਸਾਲ ਤੋਂ ਉੱਪਰ ਹੋ ਗਿਆ ਖਾਂਦੀ ਨੂੰ, ਪਰ ਜਦ ਮੈਂ ਉੱਥੋਂ ਨਿਕਲੂੰਗੀ ਨਹੀਂ ਤਾਂ ਆਰਾਮ ਕਿੱਥੋਂ ਆਊਗਾ? ਉੱਥੋਂ ਨਿਕਲੀ ਆ, ਹੁਣ ਉੱਪਰ ਸੋ ਰਹੀ ਹਾਂ, ਹੁਣ ਥੋੜ੍ਹੀ ਰੈਸਟ ਹੈ ਮੈਨੂੰ, ਸਰੀਰ ਵੱਲੋਂ ਵੀ ਠੀਕ ਹੈ, ਨਹੀਂ ਤਾਂ ਮੇਰੇ ਤਾਂ ਸਾਰੇ ਸਰੀਰ 'ਚ ਦਾਣੇ ਦਾਣੇ, ਧੱਫੜ, ਬੁਰਾ ਹਾਲ ਹੋ ਗਿਆ ਸੀਗਾ।
ਮਤਲਬ ਜੇ ਗੱਲ ਕਰੀਏ, ਇਹਨਾਂ ਨੇ ਅੱਗੇ ਹੱਥ ਵਧਾਇਆ ਤੁਹਾਡੀ ਲਈ ਮਦਦ ਕਰਨ ਲਈ, ਮਦਦ ਇਹਨਾਂ ਨੇ ਕੀਤੀ ਤੇ ਲੋਕਾਂ ਕੋਲ ਜਿਹੜੀ ਮਦਦ ਹੈ, ਇਹਨਾਂ ਦੇ ਵੱਲੋਂ ਮਦਦ ਕੀਤੀ ਗਈ, ਉਹ ਜਰੀ ਨਹੀਂ ਗਈ।
ਮਦਦ ਕਰਨ ਲਈ ਜਰੀ ਨਹੀਂ ਗਈ, ਜਰੀ ਨਹੀਂ ਕਹਿ ਸਕਦੇ ਆਪਾਂ ਵੀ ਉਹਨਾਂ ਨੂੰ ਐ ਹੋ ਗਿਆ ਵੀ ਪਤਾ ਨਹੀਂ ਪੂਜਾ ਕੋਲ ਐਨ ਆਰ ਆਈ ਬਹੁਤ ਪੈਸਾ ਦਿੰਦੇ ਆ, ਐ ਹੋ ਗਿਆ ਉਹਨਾਂ ਨੂੰ। ਮਗਰ ਮੈਂ ਹਜੇ ਵੀ ਉੱਦਾਂ ਹੀ ਆ ਜਿੱਦਾਂ ਪਹਿਲਾਂ ਸੀਗੀ, ਹੁਣ ਵੀ ਉੱਦਾਂ ਹੀ ਆ। ਹੱਥ ਨਾ ਪਿੱਛੇ ਹਟਾਉਣ ਜਿਹੜੇ ਦਿੰਦੇ ਸੀ, ਸਗੋਂ ਦੁੱਗਣਾ ਦੇਣ, ਬੱਚੇ ਜ਼ਿਆਦਾ ਆ ਗਏ, ਬੱਚੇ ਜ਼ਿਆਦਾ ਆ ਰਹੇ ਹੈ। ਰੋਜ਼ ਦੇ ਪੰਜ ਛੇ ਬੱਚੇ ਤਾਂ ਕਿਤੇ ਨਹੀਂ ਗਏ। ਕਈਆਂ ਦੀ ਮੈਂ ਵੀਡੀਓ ਪਾਉਂਦੀ ਆ, ਕਈਆਂ ਦੀ ਮੈਂ ਨਹੀਂ ਪਾਉਂਦੀ। ਜਿਹੜੇ ਸਹੀ ਸਲਾਮਤ ਦੇ ਕੇ ਜਾਂਦੇ, ਜਿਵੇਂ ਅਮਰੀਕਾ ਚੱਲੇ, ਇੱਧਰ ਚੱਲੇ, ਉਹਨਾਂ ਦੀ ਮੈਂ ਵੀਡੀਓ ਨਹੀਂ ਪਾਉਂਦੀ। ਕਈ ਕਹਿ ਦਿੰਦੇ ਅਸੀਂ ਕਿਰਾਏ ਤੇ ਆ, ਸਾਡਾ ਬੱਚਾ ਰੱਖ ਲਓ, ਅਸੀਂ ਲਿੱਤਾ ਸੀ ਪਛਾਣ ਆ, ਜਿਵੇਂ ਛੋਟਾ ਜਿਹਾ ਪਾਲਿਆ, ਉਹ ਦੇ ਜਾਂਦੇ ਸਾਨੂੰ ਰੋਡ ਤੇ ਛੱਡਣਾ ਪੈਣਾ, ਉਹ ਲੈਣਾ ਪੈਂਦਾ, ਨਹੀਂ ਤਾਂ ਧਮਕੀ ਇੱਕੋ ਹੀ ਆ ਉਹਨਾਂ ਦੀ ਵੀ ਸਾਨੂੰ ਰੋਡ ਤੇ ਜੰਗਲ ਤੇ ਛੱਡਾਂਗੇ, ਮੈਂ ਮੈਨੂੰ ਰੋਟੀ ਨਹੀਂ ਮਿਲਣੀ, ਇਹਨੂੰ ਫਲਾਣਾ ਨਹੀਂ ਹੋਣਾ, ਤੁਸੀਂ ਰੱਖ ਲਓ।
ਹੂੰ ਤੇ ਜੇ ਗੱਲ ਕਰੀਏ ਇਸ ਟਾਈਮ ਤੁਹਾਡੇ ਕੋਲ ਕਿੰਨੇ ਡੌਗ ਹੈ? ਅ,
ਸਰ ਸਾਢੇ ਅੱਠ ਸੌ ਅੱਠ ਸੌ ਦੇ ਕਰੀਬ ਹੋਣਾ ਇਸ ਟਾਈਮ।
ਅੱਛਾ,
ਆ ਵੀ ਭਰਿਆ ਪਿਆ, ਉੱਪਰਲਾ ਵੀ ਭਰਿਆ ਪਿਆ, ਆ ਵੀ ਭਰਿਆ ਪਿਆ, ਉਹ ਸਾਹਮਣੇ ਵੀ ਭਰਿਆ, ਉਹ ਵੀ ਭਰਿਆ ਪਿਆ, ਉੱਪਰ ਵਾਲਾ ਵੀ ਭਰਿਆ ਪਿਆ। ਬੱਚੇ ਬਹੁਤ ਨੇ।
ਅ, ਮਤਲਬ ਜੇ ਗੱਲ ਕਰੀਏ ਤੁਹਾਡੇ ਆਲੇ ਦੁਆਲੇ ਸਾਰੇ ਤਰਫ ਡੌਗ ਹੀ ਡੌਗ ਹੈ, ਹੈਂ?
ਬੱਚੇ ਹੀ ਬੱਚੇ ਨੇ, ਬੱਚੇ ਹੀ ਬੱਚੇ ਨੇ, ਬੱਚੇ ਹੀ ਬੱਚੇ ਨੇ, ਸਾਰੇ ਆਲੇ ਦੁਆਲੇ ਮੇਰੇ ਬੱਚੇ ਹੀ ਬੱਚੇ ਨੇ।
ਔਰ ਮੈਂ ਇਹ ਵੀ ਚਾਹੁੰਦੀ ਹਾਂ ਬੱਚੇ ਆਈ ਜਾਣ, ਸਾਰਾ ਚੱਲਦਾ ਰਵੇ ਇੱਦਾਂ ਹੀ। ਜਿੰਨੇ ਵੀ ਹੈ, ਕੋਈ ਵੀ ਕਿਤੇ ਵੀ ਤੁਹਾਨੂੰ ਬਿਮਾਰ ਬੱਚਾ ਦਿਖਦਾ, ਅਪਾਹਿਜ ਦਿਖਦਾ ਜਾਂ ਬਿਨ ਮਾਂ ਤੋਂ ਛੋਟੇ ਬੱਚੇ ਦਿਖਦੇ, ਦੇ ਕੇ ਜਾਓ। ਮਗਰ ਜਿਹੜੇ ਵੀਡੀਓ ਦੇਖਦੇ ਆ, ਦੇਖ ਰਹੇ ਆ, ਜਾਂ ਜਿਹੜੇ ਮੈਨੂੰ ਜਾਣਦੇ ਆ, ਜਿਹੜੇ ਡੋਨੇਟ ਕਰਦੇ ਸੀ, ਜਿਹੜੇ ਦਸਵੰਧ ਕੱਢਦੇ ਸੀ, ਉਹ ਹੋਰ ਲੋਕਾਂ ਨੂੰ ਵੀ ਕਹਿਣ, ਪਿੱਛੇ ਨਾ ਹਟਣ, ਹੋਰਾਂ ਨੂੰ ਕਹਿਣ ਵੀ ਉੱਥੇ ਸ਼ੈਲਟਰ ਬਣ ਗਿਆ, ਬਸ ਖਾਣੇ ਦੀ ਜ਼ਰੂਰਤ ਆ, ਤੁਸੀਂ ਉੱਥੇ ਦਾਨ ਕਰਿਆ ਕਰੋ।
ਜੀ, ਗੱਲ ਕਰੀਏ ਤੇ ਇਹ ਜਿਹੜੀ ਅ, ਤੁਸੀਂ ਇਹ ਚੀਜ਼ ਸ਼ੁਰੂ ਕੀਤੀ ਡੌਗ, ਕਿਵੇਂ ਸ਼ੁਰੂ ਕੀਤਾ? ਕਿ ਕਿਸੇ ਐਨ ਜੀ ਓ ਨਾਲ ਮਿਲ ਕੇ ਸ਼ੁਰੂ ਕੀਤਾ ਸੀ ਜਾਂ ਆਪ ਇਹ ਚੀਜ਼ ਸੋਚੀ ਸੀਗੀ?
ਨਹੀਂ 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 ਸਰ ਸਰ ਮੈਂ ਜੋਬ ਕਰਦੀ ਸੀਗੀ ਉਦੋਂ, ਜੋਬ ਮੈਂ ਸਿਕਿਉਰਿਟੀ ਗਾਰਡ ਦੀ ਕਰਦੀ ਸੀਗੀ ਫੋਰਟਿਸ ਹਸਪੀਟਲ 'ਚ। ਤਾਂ ਮੈਨੂੰ ਬੱਚਿਆਂ ਨਾਲ ਪਿਆਰ ਸੀ, ਚਾਰ ਪੰਜ ਤਾਂ ਮੈਂ ਉੱਦਾਂ ਹੀ ਰੱਖੇ ਹੋਏ ਸੀ, ਜਿਵੇਂ ਕੋਈ ਬਿਨ ਮਾਂ ਤੋਂ ਛੋਟਾ ਮਿਲ ਗਿਆ, ਕੋਈ ਪੀਰਾਂ ਦੇ ਮੱਥਾ ਟੇਕਣ ਗਈ ਲੱਤ ਤੋੜ ਕੇ ਸੁੱਟ ਗਿਆ ਕੋਈ, ਉਹ ਚੱਕ ਕੇ ਮੈਂ ਘਰੇ ਪਾਲੇ ਹੋਏ ਸੀ। ਫਿਰ ਮੈਨੂੰ ਨਿਹਾਜ਼ ਵਾਲੇ ਨੇ ਕਿਹਾ ਸੀਗਾ ਵੀ ਜਾਲੀ ਤੂੰ ਨੌਕਰੀ ਛੱਡ ਦੇ ਵੀ ਤੈਨੂੰ ਮੈਂ ਖਰਚਾ ਦੇ ਦੂੰਗੀ, ਤੂੰ ਸ਼ੈਲਟਰ ਖੋਲ੍ਹ ਲਾ। ਉਦੋਂ ਘਰ 'ਚ ਹੀ ਰੱਖੇ ਸੀ ਮੈਂ ਤੀਹ ਪੈਂਤੀ ਬੱਚੇ। ਫਿਰ ਮੈਰਿਜ ਹੋਈ ਬੇਟੇ ਦੀ ਤਾਂ ਥੋੜ੍ਹੀ ਪ੍ਰੋਬਲਮ ਆ ਗਈ, ਫਿਰ ਅਸੀਂ ਕਿਰਾਏ 'ਤੇ ਲਏ ਦੋ ਕਮਰੇ, ਉੱਥੇ ਸ਼ੁਰੂ ਕੀਤਾ। ਉੱਥੇ ਦੋ ਸਾਲ, ਲੋਕਾਂ ਨੂੰ ਇਹ ਵੀ ਸੋਚਣਾ ਚਾਹੀਏ, ਦੋ ਸਾਲ ਮੈਂ ਕਿਰਾਏ 'ਤੇ ਇਹਨਾਂ ਬੱਚਿਆਂ ਨੂੰ ਲੈ ਕੇ ਰਹੀ, ਬਿਨਾਂ ਲਾਈਟ ਬਿਨਾਂ ਪਾਣੀ ਤੋਂ, ਇੱਦਾਂ ਹੀ। ਜੇ ਹੁਣ ਬਾ ਰੱਬ ਨੇ ਬਖਸ਼ਿਆ, ਮੈਂ ਇੱਥੇ ਤੱਕ ਪਹੁੰਚੀ ਹਾਂ, ਜੇ ਮੇਰੇ 'ਚ ਸੱਚਾਈ ਹੈ ਤਾਂ ਹੀ ਪਹੁੰਚੀ ਹਾਂ। ਰੱਬ ਉਹਨਾਂ ਨੂੰ ਹੀ ਦਿੰਦਾ ਨਾ ਜਿਹਦੀ ਨੀਅਤ ਸਾਫ਼ ਹੋਵੇ।
ਕਹਿੰਦੇ ਪ੍ਰੋਬਲਮ ਬੜੀ ਕ੍ਰੀਏਟ ਹੋਈ ਸੀ ਜਦੋਂ ਤੁਸੀਂ ਪੰਜਾਹ ਤੋਂ ਸੌ ਹੋਏ, ਸੌ ਤੋਂ ਦੋ ਸੌ ਹੋਏ, ਫੈਮਿਲੀ ਵੀ ਪ੍ਰੋਬਲਮ ਕ੍ਰੀਏਟ ਹੋ ਗਈ ਸੀ, ਤੁਹਾਡਾ ਬੱਚਾ ਜਿਹੜਾ ਤੁਹਾਡੇ ਤੋਂ ਅਲੱਗ ਹੋ ਗਿਆ ਸੀਗਾ।
ਹੂੰ ਹੂੰ ਹਾਂਜੀ ਹਾਂਜੀ ਪ੍ਰੋਬਲਮ ਹੋ ਗਈ ਸੀਗੀ, ਮਤਲਬ ਬਹੂ ਨੂੰ ਪਸੰਦ ਨਹੀਂ ਸੀਗੀ ਇਹ ਵੀ ਤਲਾਕ ਤੱਕ ਗੱਲ ਪਹੁੰਚੀ। ਹੁਣ ਤਾਂ ਠੀਕ ਆ, ਆਈ ਹੋਈ ਹੈ, ਮਗਰ ਬੱਚਾ ਘਰੇ ਕੋਈ ਨਹੀਂ ਹੈਗਾ, ਇੱਥੇ ਹੀ ਨੇ ਸਾਰੇ ਬੱਚੇ। ਇੱਕ ਬਾਦਲ ਹੀ ਹੈ ਪੈਟ ਬੋਲ, ਉਹ ਵੀ ਉਹਨੇ ਜਿੱਦ ਨਾਲ ਰੱਖਿਆ ਹੋਇਆ ਘਰੇ, ਪੁਰਾਣਾ ਬੱਚਾ ਨਾ, ਸਭ ਤੋਂ ਪੁਰਾਣਾ, ਐਡਾ ਕੁ ਛੋਟਾ ਜਿਹਾ ਪਾਲਿਆ ਹੋਇਆ। ਤਾਂ ਹੁਣ ਤਾਂ ਸਭ ਠੀਕ ਹੈ। ਬਸ ਇਹੀ ਹੈ, ਸਭ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ, ਜੋ ਵੀ ਮੇਰੀ ਇੰਟਰਵਿਊ ਦੇਖ ਰਹੇ ਹੈ, ਸ਼ੈਲਟਰ ਰਾਜਗਿੱਲ ਯੂਕੇ ਵਾਲਿਆਂ ਨੇ ਬਣਾਤਾ, ਬਸ ਆਪਾਂ ਨੂੰ ਖਾਣੇ ਦਾ ਇੰਤਜ਼ਾਮ ਕਰਨਾ, ਹੋਰ ਤੇ ਹੋਰ ਲੋਕੀ ਜੁੜਨ, ਬੱਚੇ ਬਹੁਤ ਆ ਰਹੇ ਨੇ, ਬਸ ਖਾਣਾ ਚਲਾਈ ਚੱਲੋ ਇਹਨਾਂ ਦਾ, ਵੱਧ ਤੋਂ ਵੱਧ ਦਾਨ ਕਰੋ।
ਜੀ, ਕਹਿੰਦੇ ਕਿ ਆ ਜਿਹੜਾ ਡੌਗ ਹੈ, ਥੋੜ੍ਹੇ ਦਿਨ ਪਹਿਲੇ ਇਹਨੂੰ ਅ, ਕਹਿੰਦੇ ਕਿ ਇਹਦਾ ਮਾਲਕ ਜਿਹੜਾ ਗੱਡੀ ਤੇ ਬਾਹਰ ਲਾ ਗਿਆ ਤੇ ਉੱਥੇ ਤੁਹਾਡਾ ਕੋਈ ਅ, ਬੰਦਾ ਖੜਾ ਸੀਗਾ ਤੇ ਉਹਨੇ ਦੇਖਿਆ ਇਸ ਡੌਗ ਨੂੰ, ਕਹਿੰਦੇ ਥੋੜੀ ਜਿਹੀ ਪ੍ਰੋਬਲਮ ਸੀਗੀ, ਡੈਂਡਰਫ ਦੀ ਕਹਿੰਦੇ ਪ੍ਰੋਬਲਮ ਸੀਗੀ, ਇੱਕ ਪੰਜ ਸੌ ਰੁਪਏ ਦਾ ਕਹਿੰਦੇ ਟੀਕਾ ਲੱਗਣਾ ਸੀ ਇਹਨੂੰ ਤੇ ਇੱਕ ਸ਼ੈਂਪੂ ਲਗ ਸ਼ੈਂਪੂ ਦੀ ਅ, ਲੱਗਣਾ ਸੀ ਤੇ ਉਹ ਠੀਕ ਹੋ ਜਾਣਾ ਸੀ।
ਸਰ ਇਹੋ ਜਿਹੇ ਕੇਸ ਬਹੁਤ ਆਉਂਦੇ ਆ। ਮੈਂ ਮੈਂ ਤੁਹਾਨੂੰ ਦੱਸਦੀ, ਮੈਂ ਵਡਿਆਈ ਨਹੀਂ ਕਰਦੀ, ਮੈਂ ਮੈਂ ਨਹੀਂ ਖੁਦ ਕਰਨ ਵਾਲੀ, ਕਰਨ ਵਾਲੇ ਮੇਰੇ ਨਾਲ ਹੀ ਆ। ਹੁਣ ਤੁਸੀਂ ਮੰਨੋ, ਇੱਕ ਲੇਡੀ ਦਾ ਕੱਲ੍ਹ ਫੋਨ ਆਇਆ, ਉਹਨੇ ਇੱਕ ਬੱਚੀ ਪਾਲੀ ਹੋਈ ਸੀ, ਉਹਦਾ ਪੇਟ ਫੁੱਲ ਗਿਆ, ਕਹਿੰਦੀ ਸ਼ੈਲਟਰ ਛੱਡ ਕੇ ਜਾਣਾ। ਮੈਂ ਕਹਿੰਦੀ ਕਿਉਂ? ਕਹਿੰਦੀ ਮੇਰੇ ਕੋਲ ਇਲਾਜ ਵਾਸਤੇ ਪੈਸੇ ਨਹੀਂ ਹੈ ਇਹਦੇ। ਮੈਂ ਕਿਹਾ ਮੈਂ ਕਿਸੇ ਦੀ ਸੇਵਾ ਲਾ ਦਿੰਦੀ ਹਾਂ, ਹੈ ਨਾ, ਮੈਂ ਕਿਸੇ ਦੀ ਸੇਵਾ ਲਾ ਦਿੰਦੀ ਹਾਂ, ਤੁਸੀਂ ਉੱਥੇ ਬੱਚੀ ਲੈ ਕੇ ਪਹੁੰਚੋ ਜਸਪ੍ਰੀਤ ਦੇ, ਉੱਥੋਂ ਇਲਾਜ ਹੋ ਜਾਊਗਾ ਇਹਦਾ। ਉਹਨਾਂ ਨੇ ਪੇਟ 'ਚ ਪਾਣੀ ਭਰਿਆ ਹੋਇਆ, ਉਹ ਕੱਢ ਦੇਣਾ ਵਾ, ਸ਼ੈਲਟਰ ਕੋਈ ਹੱਲ ਨਹੀਂ ਹੈਗਾ। ਪਰ ਉਹ ਬੱਚੀ ਵੀ ਸਮਝਦਾਰ ਨਿਕਲੀ, ਉਹ ਗੁੜੀਆ ਸਮਝਦਾਰ ਨਿਕਲੀ, ਉਹ ਉਹ ਬੱਚੇ ਨੂੰ ਲੈ ਕੇ ਜਸਪ੍ਰੀਤ ਦੇ ਗਈ ਔਰ ਉੱਥੇ ਇਲਾਜ ਹੋ ਗਿਆ। ਤਾਂ ਮੈਨੂੰ ਪਤਾ ਨਹੀਂ ਕਿੰਨੇ ਕੁ ਮੈਸੇਜ ਆਏ ਹੋਣੇ ਉਹਦੇ ਕਿ ਮੈਮ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਕਿ ਇਲਾਜ ਹੋ ਗਿਆ ਬੱਚੇ ਦਾ।
ਹੂੰ
ਐਦਾਂ ਵਾ ਵੀ ਕਈ ਇਲਾਜ ਤਾਂ ਮੈਂ ਕਈਆਂ ਨੂੰ ਤਾਂ ਉੱਥੇ ਹੀ ਕਰਵਾ ਦਿੰਦੀ ਆ, ਕਹਿ ਕਹਾ ਕੇ ਕਿਸੇ ਨਾ ਕਿਸੇ ਤੋਂ, ਵੀ ਸ਼ੈਲਟਰ ਨਹੀਂ ਮੈਂ ਹੱਲ ਸਮਝਦੀ ਵੀ ਸ਼ੈਲਟਰ ਦੇ ਕੇ ਜਾਓ। ਜੋ ਜ਼ਿਆਦਾ ਮਜਬੂਰੀ ਹੁੰਦੀ ਹੈ, ਹੁਣ ਕਹਿੰਦੇ ਸਾਡੇ ਕੋਈ ਹੈ ਹੀ ਨਹੀਂ ਪਿੱਛੇ ਸਾਂਭਣ ਵਾਲਾ, ਅਸੀਂ ਬਾਹਰ ਚੱਲੇ ਹਾਂ, ਅਸੀਂ ਕਿਰਾਏ ਤੇ ਹਾਂ, ਅਸੀਂ ਬਾਰ-ਬਾਰ ਦਸ ਕਮਰੇ ਬਦਲ ਚੁੱਕੇ, ਫਿਰ ਉਹਨਾਂ ਦਾ ਕੀ ਕਰਾਂ, ਲੈਣਾ ਪੈਂਦੇ ਬੱਚੇ। ਉਹਦੀ ਵੀਡੀਓ ਨਹੀਂ ਬਣਾਉਂਦੀ ਮੈਂ।
ਬਿੱਲੀਆਂ ਵੀ ਕਹਿੰਦੇ ਕਹਿੰਦੇ ਬਿੱਲੀਆਂ ਵੀ ਕਾਫੀ ਰੱਖੀਆਂ ਹੋਈਆਂ ਤੁਸੀਂ, ਤੇ ਅਹ, ਇਹ ਬਿੱਲੀਆਂ ਕਿੱਦਾਂ ਪਹੁੰਚੀਆਂ ਤੁਹਾਡੇ ਕੋਲ?
ਹਾਂਜੀ ਹਾਂਜੀ ਬਿੱਲੀਆਂ ਬਿਨ ਮਾਵਾਂ ਤੋਂ, ਜਿਵੇਂ ਡੋਗੀ ਆ ਹੈ ਨਾ, ਇਹ ਬਿੱਲੀਆਂ ਨੂੰ ਬਰਦਾਸ਼ਤ ਨਹੀਂ ਕਰਦੇ।
ਜੀ। ਅੱਛਾ।
ਕਿਸੇ ਦੀ ਮਾਂ ਮਾਰਤੀ, ਅਟੈਕ ਕਰਤਾ, ਜਾਂ ਮਾਂ ਤੋਂ ਇਹ ਸੱਤ ਕੋਠੇ ਟੱਪਦੀਆਂ ਨੇ ਬਿੱਲੀਆਂ, ਉਹ ਤੇ ਕੋਈ ਬੱਚਾ ਛੁੱਟ ਜਾਂਦਾ, ਇਹ ਉਹ ਹੈ।
ਹੂੰ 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 ਜੀ।
ਆਈ ਇਹ ਮੇਰਾ ਪੁਰਾਣਾ ਕਮਰਾ
ਆਹ ਦੇਖੋ, ਤੁਹਾਨੂੰ ਮੈਂ ਅੰਦਰ ਦਿਖਾ ਦਿੰਦਾ। ਇਹ ਇਹ ਨਾ ਇਹਨਾਂ ਦਾ ਬਹੁਤ ਪੁਰਾਣਾ ਜਿਹੜਾ ਕਮਰਾ ਵਾ, ਇਹ ਕਮਰੇ ਦੇ ਵਿੱਚ
ਅੱਜ ਸਾਲ ਨਹੀਂ ਹੋਏ, ਛੇ ਮਹੀਨੇ ਹੋਏ ਪੁਰਾਣੇ ਨੂੰ।
ਹੇ ਆਹ ਦੇਖੋ ਤੁਸੀਂ, ਇਹ ਪੁਰਾਣਾ ਕਮਰਾ ਵਾ ਇਹਨਾਂ ਦਾ, ਹਨਾ।
ਅੱਜ
ਇੱਥੇ ਆਹ ਡੌਗ ਹੈ ਤੇ ਉਹ ਬਿੱਲੀਆਂ ਦੇਖੋ ਤੁਸੀਂ ਬੈੱਡ ਤੇ ਰੱਖੀਆਂ ਹੋਈਆਂ ਇਹਨਾਂ ਨੇ।
ਉਹ ਜਿਹੜੀ ਪਰੀ ਸੀਗੀ ਉਹਦੀ ਡੈਥ ਹੋ ਚੁੱਕੀ ਹੈ।
ਇੱਕ ਛੋਟੀ ਜਿਹੀ ਸੀਗੀ ਤੁਹਾਡੇ ਕੋਲ?
ਹਾਂ ਹਾਂ, ਪਰੀ ਉਹਦੀ ਡੈਥ ਹੋ ਗਈ ਹੈ।
ਅੱਛਾ, ਡੈਥ ਹੋ ਗਈ।
ਹਾਂ, ਦੋ ਕੁ ਮਹੀਨੇ ਹੀ ਹੋਏ ਆ ਡੈਥ ਹੋਈ ਨੂੰ। ਲੱਡੂ ਸੀਗਾ, ਉਹ ਵੀ ਬਜ਼ੁਰਗ ਸੀਗਾ, ਉਹ ਤਾਂ ਤੁਹਾਨੂੰ ਪਤਾ ਕਿੰਨਾ ਚਿਰ ਪੁਰਾਣਾ ਸੀਗਾ।
ਹੂੰ ਹੂੰ ਹੂੰ
ਅੰਦਰ ਆ ਜਾਓ ਬੱਚੇ, ਅੰਦਰ ਆ ਜਾਓ।
ਤੇ
ਬਿੱਲੀ ਨਾਲ ਕੋਈ ਬਾਤ ਨਹੀਂ ਕਰੋ ਨਾ, ਮੈਨੂੰ ਬਹੁਤ ਔਖਾ ਬਾਹਰੋਂ ਬੱਚੇ ਨੇ ਫੜ ਲੈਣਾ।
ਆਹ ਦੇਖ ਸਕਦੇ ਹੋ ਤੁਸੀਂ, ਕਾਫੀ ਬਿੱਲੀਆਂ ਇੱਥੇ ਪਈਆਂ ਬੈੱਡ ਤੇ।
ਆ ਆ ਆ ਬੀਗਲ ਦੇਖੋ,
ਹੂੰ।
ਇਹ ਬੀਗਲ ਦੇਖੋ, ਇਹਨਾਂ ਦੇ ਮਾਲਕ ਆਪਣੀ ਸਹੇਲੀ ਨੂੰ ਦੇ ਗਏ ਸੀ, ਉਹ ਚਲੇ ਗਏ ਬਾਹਰ ਦੁਬਈ, ਉਹਨਾਂ ਕੋਲ ਸਾਂਭਿਆ ਨਹੀਂ ਗਿਆ, ਉਹ ਫਿਰ ਮੈਨੂੰ ਦੇ ਗਏ।
ਅੱਛਾ।
ਹੁਣ ਮੈਂ ਇਹਦੀ ਅਡੋਪਸ਼ਨ ਦਾ ਸੋਚਦੀ ਪਈ ਹਾਂ, ਅਗਰ ਕਿਸੇ ਨੇ ਅਡੋਪਟ ਕਰਨਾ ਹੋਵੇ ਬੀਗਲ ਕਰ ਸਕਦਾ, ਪਰ ਹੈਗਾ ਸੱਤ ਸਾਲ ਦਾ, ਕਿਸੇ ਨੇ ਘੱਟ ਹੀ ਲੈਣਾ, ਪਰ ਜੇ ਕੋਈ ਹੈਗਾ ਡੌਗ ਲਵਰ ਤਾਂ ਲਿਜਾ ਸਕਦਾ ਵਿਚਾਰੇ ਨੂੰ, ਭਾਲੂ। ਹੂੰ ਹੂੰ ਹੂੰ
ਇਹ ਬਿੱਲੀਆਂ, ਕਿੰਨੀਆਂ ਬਿੱਲੀਆਂ ਤੁਹਾਡੇ ਕੋਲ ਇਹ ਇੱਥੇ?
ਇਹ ਹੋਣੀਆਂ ਇਸ ਟਾਈਮ ਕਿੰਨੀਆਂ ਨੇ ਟਿੱਲੂ, ਦਸ ਬਾਰਾਂ ਹੋਣੀਆਂ ਹੈ ਨਾ।
ਆਹ ਦੇਖੋ ਤੁਸੀਂ, ਇਹ ਬਿੱਲੀਆਂ, ਕੁੱਤੇ, ਉਹ ਛੋਟੀ ਜਿਹੀ, ਉਹ ਦੇਖੋ ਟੋਕਰੀ ਦੇ ਵਿੱਚ ਆ ਬਿੱਲੀ ਪਈ ਹੈ ਜੀ ਇੱਥੇ, ਛੋਟੀ ਜਿਹੀ ਹੈ, ਨਿੱਕੀ ਜੀ।
ਉਹ ਉਹ ਮੇਰੀ ਉਹ ਉਹ ਨਿੱਕੀ ਜਿਹੀ ਦਿਖਾਈ, ਮੈਂ ਦਿਖਾਈ। ਇਹ ਤਾਂ ਇਹ ਤਾਂ ਮੇਰੇ ਕੋਲ ਹੀ ਸੀ ਉੱਪਰ, ਮੈਂ ਚੋਰੀ ਛੱਡ ਗਈ ਵੀ ਬੋਲਣਗੇ ਉਹ, ਇਹਨਾਂ ਰਿਕਾਰਡ ਨਾ ਕਰੀ।
ਇਹ ਦੇਖੋ, ਆ ਬਿੱਲੀ ਆ ਛੋਟੀ ਜੀ, ਇਹਦੇ ਚ ਟੋਕਰੀ ਦੇ ਵਿੱਚ ਪਈ ਹੈ। ਤੁਹਾਨੂੰ ਮੈਂ ਦਿਖਾਦਾ ਵਾਂ। ਆ ਦੇਖੋ, ਛੋਟੀ ਜਿਹੀ ਹੈ, ਬੱਚਾ ਜਿਹਾ, ਛੋਟਾ ਜਿਹਾ।
ਮੰਮਾ ਬੁੱਗੂ ਨੀ, ਮੰਮਾ ਦਾ ਬੁੱਗੂ ਲੈ ਲੈ ਜੋਤੇ ਜੇ, ਮੰਮਾ ਦਾ ਬੁੱਗੂ ਲੈ ਲੋ, ਮੰਮਾ ਤਾਂ ਮੇਰੇ ਬਗੈਰ ਰਹਿੰਦੇ।
ਨਹੀਂ, ਮੇਲ ਹੈ ਜੀ?
ਮੈਂ ਫੀਮੇਲ ਹੈ। ਅਗਰ ਕੋਈ ਅਡੋਪਟ ਕਰਨਾ ਚਾਹਦਾ ਤਾਂ ਬਿੱਲੀਆਂ ਲਿਜਾ ਸਕਦੇ ਹੋ। ਕਿੰਨੀਆਂ ਬਿੱਲੀਆਂ ਨੇ ਇੱਥੇ? ਇੱਕ, ਦੋ, ਤਿੰਨ। ਇੱਕ ਬਰਾਊਨ ਵਾਲੀ ਬਿਮਾਰ ਹੈ, ਖਾਂਦੀ ਪੀਂਦੀ ਸਹੀ ਹੈ।
ਨਹੀਂ।
ਇੱਕ ਆਹ ਆ ਸ਼ਰਾਰਤੀ ਹੈ, ਇੱਕ ਨੰਬਰ ਦੀ ਸ਼ਰਾਰਤੀ ਆ। ਅਸੀਂ ਖੇਡਦੇ ਬੜਾ ਵਾ, ਅਸੀਂ ਲੜਾਈਆਂ ਬੜੀਆਂ ਕਰਦੇ ਆ।
ਆ ਦੇਖੋ, ਛੋਟੀ ਜੀ ਬਿੱਲੀ ਹੈ।
ਇਹ ਤਾਂ ਬਹੁਤ ਛੋਟੀ ਸੀ, ਆਹ ਬਹੁਤ ਪਲ ਗਈ, ਇੰਨੀ ਕੁ ਸੀ।
ਅਹ ਕਾਫੀ ਸਾਰੇ ਇੱਥੇ ਬੱਚੇ ਆ, ਬਿੱਲੀਆਂ, ਕੁੱਤੇ, ਬਿੱਲੀਆਂ। ਕਹਿੰਦੇ ਅਹ ਮੈਡਮ, ਕੁੱਤੇ ਬਿੱਲੀਆਂ ਕਹਿੰਦੇ ਇਕੱਠੇ ਰਹਿ ਨਹੀਂ ਸਕਦੇ ਨਾਲੇ।
ਰਹਿੰਦੇ ਆ ਜੀ, ਰਹਿੰਦੇ ਰਹਿੰਦੇ ਆ।
ਹਾਂਜੀ, ਕਹਿੰਦੇ ਕੁ-
ਪਿਆਰ ਦੀ ਭਾਸ਼ਾ ਇਹ ਠੀਕ ਨਹੀਂ ਲੱਗਦੀ ਪੁੱਤ ਮੈਨੂੰ। ਟੀਕੇ ਲਗਵਾਓ, ਡਿਵੋਰਮਿੰਗ ਕਰ ਇਹਦੀ, ਡਿਵੋਰਮਿੰਗ ਕਰ।
ਹਾਂਜੀ।
ਕਹਿੰਦੇ ਇਹ ਬਿੱਲੀਆਂ ਤੇ ਕਹਿੰਦੇ ਅਹ, ਜਿਹੜੇ ਕੁੱਤੇ ਇਹ ਇਕੱਠੇ ਨਹੀਂ ਰਹਿੰਦੇ, ਕਹਿੰਦੇ ਆਪਸੀ, ਕਹਿੰਦੇ ਦੁਸ਼ਮਣ ਨਹੀਂ ਹੁੰਦੇ, ਦੁਸ਼ਮਣ।
ਨਹੀਂ ਨਹੀਂ ਸਰ, ਇਹ ਆਸ਼ਿਆਨਾ ਪਿਆਰ ਦਾ ਹੈ, ਇੱਥੇ ਤਾਂ ਸਭ ਇਕੱਠੇ ਰਹਿੰਦੇ ਆ। ਪਹਿਲਾਂ ਤਾਂ ਇਹਦੇ 'ਚ ਉਹ ਪਿੱਗ ਛੋਟੀ ਜਿਹੀ ਸੀ, ਉਹ ਵੀ ਫਿਰੀ ਜਾਂਦੀ ਸੀਗੀ, ਉਹ ਮੌਂਕੀ ਵੀ ਇੱਥੇ ਹੀ ਸੀਗਾ, ਸਾਰੇ ਇਕੱਠੇ ਹੀ ਰਹਿੰਦੇ ਸੀਗੇ। ਇਹ ਤੇ ਆਪਣੇ ਸਿਰ ਤੇ ਹੁੰਦਾ ਆਪਾਂ ਕਿੱਦਾਂ ਪਾਲਣਾ ਬੱਚੇ ਨੂੰ, ਇਹ ਰਹਿੰਦੇ।
ਇਹ ਦੇਖੀ ਤੁਸੀਂ ਮੋ- ਦੋ ਮੌਂਕੀ ਵੀ ਰੱਖੇ ਹੋਏ ਆ, ਉਹ ਉਹ ਕਿੱਥੋਂ ਆਏ ਜੀ ਮੌਂਕੀ ਦੋ?
ਦੇਖੀ ਕਿੰਨੀ ਛੋਟੇ ਬੱਚੇ ਨੂੰ ਨੀ ਪਾਲਣੇ। ਹਾਂਜੀ, ਮੋਂਗ ਉਹ ਦੇਖੋ ਸਾਰੀਆਂ ਇਕੱਠੀਆਂ ਹੋ ਗਈਆਂ ਉੱਪਰ ਹੀ। ਮੌਂਕੀ ਇਹ ਆਇਆ, ਇੱਕ ਤਾਂ ਮੈਂ ਹੀ ਪਾਲਿਆ ਹੋਇਆ ਛੋਟਾ ਜਿਹਾ, ਉਹ ਕੋਈ ਮਰੀ ਹੋਈ ਮਾਂ ਦੇ ਨਾਲ ਚਿਮੜਿਆ ਹੋਇਆ ਸੀ ਕਿਸੇ ਨੇ, ਉਹ ਉਹ ਉਹਨਾਂ ਨੇ ਛੁਡਵਾ ਕੇ ਲਿਆਂਦਾ, ਉਹਨੇ ਸੋਚਿਆ ਵੀ ਮੈਂ ਪਾਲ ਲੂੰਗਾ, ਮਗਰ ਉਹਨਾਂ ਕੋਲ ਪਲਿਆ ਨਹੀਂ, ਮੈਨੂੰ ਦੇ ਗਏ।
ਉਹ ਦੇਖੋ।
ਤਾਂ ਆਹ ਜਿਹੜੀ ਦੂਸਰੀ ਹੈ ਫਿਰਕੀ, ਉਹਦੀ ਵੀ ਮਾਂ ਮਰ ਗਈ ਸੀ, ਉਹ ਕਿਸੇ ਹੋਰ ਦੇ ਕੋਲ ਸੀ, ਉਹ ਵੀ ਮੈਨੂੰ ਦੇ ਗਏ ਸੀਗੇ। ਫਿਰ ਹੁਣ ਦੋਨੋਂ ਇਕੱਠੇ ਰਹਿੰਦੇ ਆ।
ਜੀ, ਆਹ ਦੇਖੋ, ਸਾਰੀਆਂ ਬਿੱਲੀਆਂ ਇਕੱਠੀਆਂ ਹੋ ਗਈਆਂ।
ਹੂੰ। ਇਹਨੂੰ ਸਾਂਭ ਲਈ, ਛੱਡ ਤਾਂ ਸਹੀ ਥੱਲੇ, ਛੱਡਣੀ ਤਾਂ ਹੈ ਜੇ ਖੇਡਦੀ ਹੈ।
ਦੇਖੋ ਤੁਸੀਂ ਉਹ ਕਿੱਦਾਂ ਉਹਦੇ ਅਹ, ਨਾਲ ਚਿੰਬੜੀ ਪਈ ਹੈ ਬਿੱਲੀ ਇੱਕ, ਤੇ ਹੋਰ ਵੀ ਕਾਫੀ ਹੈਗੀਆਂ ਜਿਹੜੀਆਂ ਆਪਸ ਦੇ ਵਿੱਚ ਇੱਥੇ ਖੇਡਦੀਆਂ, ਜਿਨ੍ਹਾਂ ਦੀ ਸਿਹਤ ਸੰਭਾਲ ਹੈ ਜਿਹੜੀ ਆ ਉਹ ਕਰਨੀ ਪੈਂਦੀ ਹੈ।
ਕੁਝ ਬੋਲਣਾ ਲੈਣੇ।
ਤੁਹਾਨੂੰ ਜਿਹੜੇ ਦੋ ਮੌਂਕੀ ਹੈ ਬਾਹਰ ਉਹ ਵੀ ਦਿਖਾਉਂਦੇ ਆ ਕਿ ਜਿਹੜੇ ਮੌਂਕੀ ਹੈਗੇ ਆ ਉਹ ਵੀ ਅਹ, ਇਹਨਾਂ ਨੇ ਜਿਹੜੇ ਆ ਰੱਖੇ ਹੋਏ ਆ, ਉਹ ਵੀ ਦਿਖਾਵਾਂਗੇ। ਬਾਹਰ ਹੈ ਜਿਹੜੇ ਆ, ਤੁਹਾਨੂੰ ਦਿਖਾਨਾ ਦੋ ਮੌਂਕੀ ਹੈ। ਕਾਫੀ ਜਿਹੜਾ ਕੀ ਹੈ ਸਾਰੇ ਕੁੱਤੇ, ਬਿੱਲੀਆਂ, ਮੌਂਕੀ ਰੱਖੇ ਹੋਏ ਆ। ਸੱਤ ਸੌ ਤੋਂ ਉੱਪਰ ਕਰੀਬ ਹੈ ਜਿਹੜੇ ਆ ਉਹ ਇੱਥੇ ਰੱਖੇ ਹੋਏ ਆ ਕੁੱਤੇ, ਤੇ ਦੋ ਮੌਂਕੀ ਵੀ ਆ ਉਹ ਵੀ ਰੱਖੇ ਹੋਏ ਆ। ਉਹਨਾਂ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ। ਆ ਦੇਖ ਸਕਦੇ ਹੋ ਤੁਸੀਂ, ਇਹ ਮੌਂਕੀ ਆ ਦੋ ਸ਼ਰਾਰਤੀ ਸ਼ਰਾਰਤੀ, ਉਹ ਦੇਖੋ ਤੁਸੀਂ। ਇਹਨਾਂ ਦੀ ਕਹਿੰਦੇ ਮਦਰ ਜਿਹੜੀ ਹੈ ਐਕਸੀਡੈਂਟ ਦੇ ਹੋ ਗਿਆ ਸੀ, ਉਸ ਤੋਂ ਬਾਅਦ ਇਸ ਬੱਚਿਆਂ ਨੂੰ ਇੱਥੇ ਲੈ ਕੇ ਆਏ ਸੀਗੇ, ਤੇ ਉਸ ਤੋਂ ਬਾਅਦ ਇਹ ਬੱਚੇ ਆ ਜਿਹੜੇ ਆ ਦੋਨੇ ਆ ਇੱਥੇ ਹੀ ਰਹਿ ਰਹੇ ਨੇ। ਸੱਤ ਸੌ ਸਾਢੇ ਸੱਤ ਸੌ ਦੇ ਕਰੀਬ ਕੁੱਤੇ, ਦੋ ਮੌਂਕੀ, ਸੂਅਰ, ਬਿੱਲੀਆਂ ਤੇ ਜਿਹੜੇ ਆ dog lover. ਕਾਫੀ ਜਿਹੜੀਆਂ ਵੀਡੀਓ ਵਾਇਰਲ ਹੋਈ, ਉਸ ਤੋਂ ਬਾਅਦ ਆਸ਼ਿਆਨਾ ਇਹ ਬਣਾ ਕੇ ਦਿੱਤਾ, ਘਰ ਬਣਾ ਕੇ ਦਿੱਤਾ। ਜੇ ਗੱਲ ਕਰੀਏ ਪਹਿਲੇ ਅ, ਜਿਹੜੇ ਆ ਕੁੱਤੇ ਇੱਥੇ ਹੁੰਦੇ ਸੀ ਦੋ ਸੌ, ਢਾਈ ਸੌ, ਤਿੰਨ ਸੌ ਹੁੰਦੇ, ਹੁਣ ਜਿਹੜੇ ਕੀ ਹੈ ਸੱਤ ਸੌ ਤੋਂ ਪਲੱਸ ਜਿਹੜੇ ਡੋਗ ਹੈ ਇੱਥੇ ਹੈ, ਤੇ ਇਹਨਾਂ ਨੂੰ ਪਾਲਿਆ ਜਾਂਦਾ ਹੈ ਤੇ ਇਹਨਾਂ ਦੀ ਹੈ ਜਿਹੜੀ ਹੈ ਸੰਭ- ਸਿਹਤ ਸੰਭਾਲ ਕੀਤੀ ਜਾਂਦੀ ਹੈ। ਦੇਖ ਸਕਦੇ ਹੋ ਇਹਦੇ ਵਿੱਚ ਅਵਾਰਾ ਡੋਗ ਜ਼ਿਆਦਾ ਨੇ, ਤੇ ਜਿਹੜੇ ਹੈ ਅ, ਦੂਸਰੇ ਡੋਗ ਵੀ ਨੇ ਜਿਹੜੇ ਲੋਕ ਘਰਾਂ ਦੇ ਵਿੱਚ ਪਾਲੇ ਹੁੰਦੇ ਨੇ ਤੇ ਲੋਕ ਉਹਨਾਂ ਨੂੰ ਛੱਡ ਜਾਂਦੇ ਨੇ, ਤੇ ਉਸ ਤੋਂ ਬਾਅਦ ਇਹ ਜਿਹੜੇ ਨੇ ਇੱਥੇ ਇਸ ਨੂੰ ਅ, ਪਾਲਦੇ ਨੇ ਤੇ ਇਹਨਾਂ ਦੀ ਸਿਹਤ ਸੰਭਾਲ ਕਰਦੇ ਨੇ ਤੇ ਇਹਨਾਂ ਨੂੰ ਜਿਹੜਾ ਕਿ ਇਹਨਾਂ ਦੀ ਦੇਖ ਰੇਖ ਕੀਤੀ ਜਾਂਦੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲੁਧਿਆਣਾ ਦੀਆਂ ਤਸਵੀਰਾਂ, ਜਿੱਥੇ ਕਿ ਪੂਜਾ ਰਾਣੀ ਵੱਲੋਂ ਸ਼ੈਲਟਰ ਜਿਹੜਾ ਕਿ ਬਣਾਇਆ ਗਿਆ ਤੇ ਉਸ ਦੇ ਵਿੱਚ ਜਿਹੜਾ ਕਿ ਸਿਹਤ ਸੰਭਾਲ ਕੀਤੀ ਜਾ ਰਹੀ ਹੈ ਇਹਨਾਂ ਦੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਸਾਰੇ ਡੋਗ ਨੇ ਅ, ਰੱਖੇ ਹੋਏ ਨੇ, ਅ, ਜਿਹੜੇ ਮੌਂਕੀ ਰੱਖੇ ਹੋਏ ਨੇ, ਬਿੱਲੀਆਂ ਰੱਖੀਆਂ ਹੋਈਆਂ ਨੇ, ਤੇ ਉਹਨਾਂ ਦੀ ਸਿਹਤ ਸੰਭਾਲ ਹੈ ਕਾਫੀ ਅ, ਸਾਲਾਂ ਤੋਂ ਜਿਹੜੀ ਹੈ ਕੀਤੀ ਜਾ ਰਹੀ ਹੈ। ਅ, ਦੇਖਦੇ ਰਹੋ scroll punjab, ਕੈਮਰਾਮੈਨ ਵਿੱਕੀ ਸ਼ਰਮਾ ਦੇ ਨਾਲ ਸੌਰਵ ਅਰੋੜਾ ਦੀ ਰਿਪੋਰਟ। ਧੰਨਵਾਦ।